ਇਸ ਅੰਡਰ ਡੀਐਸਪੀ ਡੀਸ ਬਰੋਸ਼ਨ ਹੈ ਇਹਨਾਂ ਨੂੰ ਇੱਕ ਬੜਾ ਸਫਲਤਾ ਮਿਲ ਰਿਹਾ ਹੈ ਇੱਕ ਹਫਤੇ ਜਿਨ੍ਹਾਂ ਦਾ ਸਰ ਚੱਲ ਰਿਹਾ ਸੀ ਇੰਟਰਲਿੰਸ ਪੇਸ ਆਪਰੇਸ਼ਨ ਜੀ ਐਫਆਰ ਨੰਬਰ 312 ਦੇ ਹਿਸਾਬ ਹੋਇਆ ਸੀ ਥਾਣਾ ਗਰਿੰਡਾ ਚ 8 10 ਪਛੀਨੋ ਉਹਦੇ ਚ ਰਿਕਵਰੀ ਹੋਇਆ ਸੀ 3 ਪਿਸਟਲ 4 ਮੈਗਜ਼ੀਨ 8 ਮੋਟਰਸਾਈਕਲ ਤੇ 10 ਲਾਈਵ ਕੈਟਰਜਿਸ ਰਿਕਵਰੀ ਹੋਇਆ ਸੀ ਜੀ ਦੋ ਬੰਦੇ ਪਬਜੀਤ ਸਿੰਘ ਤੇ ਜਸ਼ਨਜੀਤ ਸਿੰਘ ਦੋਨੋਂ ਧੌਕਰੀਪਿੰਡ ਦੇ ਰਹਿਣ ਵਾਲੇ ਗਰਿੰਡਾ ਦੇ ਤੇ ਇਹਨਾਂ ਤੋਂ ਇਹ ਰਿਕਵਰੀ ਹੋਇਆ ਸੀ दोनों दोनों द्वारा जून से दोनों उम्र सत्रह साल की है इस तो अलावा इस तो फर्दर इन इंग, इनवे करते हुए रिकवरी बारह तारीख में होया है छः पिस्टल इक्यावन लाइव नाइव लाइव कैटरेज़ वी लाइव कैटरेजि नाइन एम एम ग्यारह मैगजीनस ये होया है। एक और तरसिका पिंड रहने वाला अमरबीर सिंह एलियास अमर घर जिन्हों के अमरबीर रहन सी हों कडाच ये हमने वापस आया कैनेडा तो एक महीने पहले ਤੇ ਉੱਤੇ ਲੇਬਰ ਦਾ ਕੰਮ ਕਰਦਾ ਹੁੰਦਾ ਸੀ ਇਹ ਤਿੰਨੋਂ ਯੁਵਾ ਜੋ ਆਪਾਂ ਅਰੈਸਟ ਕੀਤੇ ਹਨ ਤਿੰਨੋਂ ਹੈ ਜਿਹਦੇ ਉੱਤੇ ਪਹਿਲੇ ਕੋਈ ਪਰਚਾ ਨਹੀਂ ਹੈ ਸਾਰੇ ਤਿੰਨੋਂ ਨਵੇਂ ਹੈ ਤੇ ਫਰਦਰ ਇਨਵੈਸਟੀਗੇਸ਼ਨ ਹੋਣਾ ਹੈ ਤਾਂ ਇਹਨਾਂ ਦਾ ਫੋਰਨ ਹੈਂਡਲਰ ਇੱਕ ਸੀਗਾ ਜੋ ਪਾਕਿਸਤਾਨ 'ਚ ਬੈਠੇ ਹੈ ਜੋ ਇਹਨਾਂ ਨੂੰ ਇਹ ਪਿਸਤਲਸ ਭੇਜੀ ਹੁੰਦੀ ਸੀ ਤੇ ਉਹਨਾਂ ਦੇ ਉੱਤੇ ਵੀ ਇਨਵੈਸਟੀਗੇਸ਼ਨ ਹੈ ਜ਼ਾਣ ਕਿ ਇਹਨਾਂ ਦਾ ਲੋਕਲ ਕੰਟੈਕਟਸ ਕੌਣ-ਕੌਣ ਕੇ ਤੇ ਇਹਨਾਂ ਨੇ ਪਹਿਲੇ ਕਿਹੜੇ-ਕਿਹੜੇ ਪਾਰਸਲਸ ਭੇਜੇ ਕਿੰਨੋ ਭੇਜੇ ਜਿਹੜੇ ਇਹਨਾਂ ਦੇ ਨਾਮ 'ਚ ਫੜੇ ਗਏ ਨੇ ਕਿ ਇਹਨਾਂ ਕੋਲ ਖਾਲਸਾ ਪਹਿਲੇ ਤੇ ਗਲਤ ਸਮ ਜੀ ਇਹ ਮੈਗਜ਼ੀਨਾਂ ਕੋ ਫੜੇ ਗਏ ਨੇ ਕਿ ਇਹ ਪਿਆਰ ਪਹਿਲੇ ਵਾਰ ਹੋ ਸੀ ਇਹਨਾਂ ਦਾ ਜੀ ਹੁਣ ਤੱਕ 9 ਪਿਸਤਲਸ ਰਿਕਵਰੀ ਹੋਇਆ ਹੈ ਅੱਗੇ ਵੀ ਚੱਲ ਹੀ ਰਿਹਾ ਹੈ ਤਾਂ ਇਹਨਾਂ ਦਾ ਜੋ ਮੈਗਜ਼ੀਨਸ ਫੜਿਆ ਗਿਆ ਜੋ ਕੈਟਰਜਿਸ ਫੜਿਆ ਗਿਆ ਦੋਨੋਂ ਚਾ ਮਤਲਬ ਕੋਲ ਹੋਰ ਹੁਣ ਤੱਕ ਪਿਸਤਲਸ ਨਹੀਂ ਮਿਲੇ ਪਰ ਇਨਵੈਸਟੀਗੇਸ਼ਨ ਔਨ ਹੈ ਕਿ ਇਹ ਇਨਾ ਵੱਡੇ ਲੈਵਲ ਤੇ ਕਿਉਂ ਲੈ ਆ ਰਹੇ ਸੀ ਕੈਟਰਜਿਸ ਸਰ ਇਹਦਾ ਗੜਖਾ ਮਾ ਸਰ ਅਮਰਵੀਰ ਸੀ ਇਹ ਉਹ ਇਹਦਾ ਕੰਪਨੀ ਜਿਹੜੇ ਇਥੋਂ ਪਹਿਲਾ ਗ੍ਰਿਫਤਾਰ ਕੀਤਾ ਇਹਨੋਂ ਨਵੇਂ ਜਿਹੜੇ ਜਿੰਨੇ ਤੁਹਾਨੂੰ ਪਹਿਲੇ ਕਿਹਾ ਸੀ ਜਿਹੜਾ ਪਹਿਲਾ ਜੋ ਦੌਕੇ ਪਿੰਨ ਵਾਲਾ ਦੋਨੋਂ ਮੁੰਡੇ 17 ਸਾਲ ਦੇ ਹੈ ਜਪਜੀਤ ਜਸਨਦੀਪ ਦੂਜਾ ਜੋ ਅਬਰਮਰ ਵੀਰ ਹੁਣੇ ਆਇਆ ਸੀ ਕੈਨੇਡਾ ਤੋਂ ਤੋਂ ਇੱਕ ਮਹੀਨੇ ਇੱਕ ਹਫਤੇ ਇੱਕ ਮਹੀਨੇ ਹੋਇਆ ਸੀ ਤਿੰਨਾਂ ਦੇ ਉੱਤੇ ਪਹਿਲੇ ਕੋਈ ਪਰਚਾ ਹੈ ਨਹੀਂ ਸਰ ਇਹਨਾਂ ਦੇ ਐਕਚੁਅਲ ਜੋ ਜੋ ਵੇਚ ਰਹੇ ਸੀ ਇਹ ਬਾਹਰੀ ਬੈਠੇ ਹੈ ਇਹ ਪਾਂਡੀ ਸ ਕੈਨੇਡਾ ਜੀ ਇਹਨਾਂ ਦੇ ਲਈ ਕਿ ਬਣਾਇਸੀ ਪਾਕਿਸਤਾਨ ਤੋਂ ਮੁਲਤਜ਼ਰ ਨਾਲ ਜਾਂ ਕਿਸ ਤਰੀਕੇ ਨਾਲ ਦੇ ਰਾਹ ਉਹ ਇਨਵੈਸਟੀਗੇਸ਼ਨ ਜ਼ੋਨ ਪੈਨੇਡਾ ਤੋਂ ਹੁਣ ਤੱਕ ਕੋਈ ਸਾਹਮਣੇ ਨਹੀਂ ਆਇਆ ਤਫਤੀਸ਼ ਔਨ ਹੈ ਕਿ ਇਹ ਕੈਨੇਡਾ ਜੀ ਕੀ ਕਰਦਾ ਹੁੰਦਾ ਸੀ ਕਿ ਇਹ ਵਾਪਸ ਕਿਉਂ ਆਇਆ ਡਿਪੋਰਟ ਹੋਇਆ ਸੀ ਕਿ ਨਹੀਂ ਸਾਰੇ ਆਪ ਇਨਵੈਸਟੀਗੇਸ਼ਨ ਕਰ ਰਹੇ ਕੱਲਾ ਹੀ ਕੈਨੇਡਾ ਗਿਆ ਜਿਹੜੇ ਦੋ ਸਰਤ ਨੇ ਆਪਸ ਚ ਇਹਨਾਂ ਦਾ ਕੀ ਸਬੰਧ ਸੀ ਯਾਰੀ ਦੋਸਤੀ ਸੀ ਜਾਂ ਕਿਸ ਤਰ੍ਹਾਂ ਦੇ ਰਿਸ਼ਤੇ ਪਰਮਜੀਤ ਜਸਨ ਦੋਨੋਂ ਤੌਕੇਪਿੰਡ ਦੇ ਰਹਿਣ ਵਾਲੇ ਹੀ ਹੈ ਇਹ ਜਿਹੜਾ ਅਮਰਵੀਰ ਇਹਨਾਂ ਨੂੰ ਕਨੈਕਟ ਕੀਤੇ ਸੀ ਜੋ ਫੋਰਨ ਰੀਅਲਰ ਕੀ ਮਕਸਦ ਕੀ ਸੀ ਸਰ ਇਹਨਾਂ ਦਾ ਇਹ ਅਰਜ਼ੀ ਮੰਗ ਰਿਹਾ ਇਹ ਫਿਲਹਾਲ ਪਾਂਡੀ ਜੀ ਉਹ ਵੀ ਇੰਡਸਟਰੀ ਸੈਕਸ਼ਨ ਕੀ ਇਹ ਕਿੰਨੂੰ ਦੇਣ ਵਾਲੇ ਸੀ ਤੇ ਇਹ ਫੋਰਨ ਵਾਲਾ ਮੁੰਡਾ ਕਿੰਨੂੰ ਨੂੰ ਕੰਟੈਕਟ ਕਰਵਾ ਰਿਹਾ ਸੀ ਤੇ ਇਹ ਕਿਤੇ ਜਾ ਕੇ ਜਮ੍ਹਾਂ ਹੋ ਰਿਹਾ ਸੀ ਉਹ ਵੀ ਇੰਵੈਸਟਮੈਂਟ ਸੈਕਸ਼ਨ ਹੋਪਫੁਲੀ 2-3 ਦਿਨ ਹੋ ਜਾਏਗਾ ਉਹ ਵੀ ਸਰ ਕੁਝ ਸਾਹਮਣੇ ਆਇਆ ਕਿ ਜਿਵੇਂ ਜਰੂਰ ਕਿ ਇੱਥੇ ਆ ਸਾਹਮਣੇ ਆ ਰਹੇ ਹਨ ਉਹ वो इन्वेस्टिगेशन द गैंगस्टर और भी आ रहा है पर अपन फिलहाल वो डिस्क्लोज ना करिए थे अपन जो अगले प्रेस कॉन्फ्रेंस शायद होपफुली यू विल गेट बेटर इंफॉर्मेशन सर टोटलली 33 की हुई है हुन तक जी रिकवरी होया नौ पिस्टल्स नाइन पिस्टल्स होया 101 लाइव कार्ट्रिजस मिले है बी लाइव कार्ट्रिजस मिले है नौ में दी 11 मैगजीन्स दो गड्डियां थे तीन मोबाइल फोन सर जी हां जी और भी है वो भी इन्वेस्टिगेशन अपना टीम इज ऑलसो आउटसाइड ਜੀ ਸਰ ਇਹ ਸੜੀ ਕਿਦਨੀ ਹੈ ਉਮਰ ਕਿੰਨੀ ਹੈ ਜੀ ਅਮਰ ਅਮਰ ਦੀ ਇਹ ਚ 24 ਸਾਲ ਦੀ ਹੈ ਜੀ